ਗੁਲਾਮ ਅਹਿਮਦ ਕਾਦੀਆਂ ਜੀ ਦੁਆਰਾ ਸ਼ੁਰੂ ਕੀਤੇ ਗਏ 121ਵੇਂ ਸਾਲਾਨਾ ਇਸ ਜਲਸੇ ਦੇ ਵਿੱਚ ਬੈਠੇ ਅਜ਼ੀਜ਼ ਹਾਜ਼ਰੀਨ, ਦਿਲ ਦੀਆਂ ਗਹਿਰਾਈਆਂ ਤੋਂ ਤੁਹਾਨੂੰ ਖੁਸ਼ਾਮਦੀਦ ਆਖਦਾ ਹਾਂ। ਪਰ ਮੈਨੂੰ ਲੱਗ ਰਿਹਾ ਹੈ ਕਿ ਸਾਰੇ ਬੁਲਾਰਿਆਂ ਨੂੰ ਜਾਣ ਦੀ ਕਾਹਲੀ ਹੈ। ਪਰ ਮੈਂ ਸੋਚਦਾ ਹਾਂ ਕਿ ਜਦੋਂ ਅਸੀਂ ਮਾਨਵਤਾ ਦੇ ਧਰਮ ਦੀ ਗੱਲ ਕਰ ਰਹੇ ਹਾਂ, ਖਾਸ ਕਰਕੇ ਸੱਲੱਲਾਹੁ ਅਲੈਹਿ ਵਸੱਲਮ ਹਜ਼ਰਤ ਮੁਹੰਮਦ ਸਾਹਿਬ ਦੀ ਗੱਲ ਕਰਨੀ ਹੋਵੇ, ਜਾਂ ਫਿਰ ਅਸੀਂ ਹਜ਼ੂਰ ਮਿਰਜ਼ਾ ਗੁਲਾਮ ਅਹਿਮਦ ਕਾਦੀਆਂ ਦੀ ਜ਼ਿੰਦਗੀ ਦੀਆਂ ਕੁਝ ਗੱਲਾਂ ਕਰਨੀਆਂ ਹੋਣ, ਤਾਂ ਕਾਹਲੀ ਦੀ ਲੋੜ ਨਹੀਂ। ਵਕਤ ਤਾਂ ਮੈਨੂੰ ਵੀ ਬੜਾ ਥੋੜ੍ਹਾ ਮਿਲਿਆ, ਕੁਝ ਮਿੰਟਾਂ ਦੇ ਵਿੱਚ ਸਮਾਪਤ ਕਰਨ ਦੀ ਗੱਲ ਕੀਤੀ ਗਈ ਹੈ। ਕਿਉਂਕਿ ਮੈਂ ਸੋਚਦਾ ਹਾਂ ਕਿ ਜਦੋਂ ਮੇਰੇ ਸਾਹਮਣੇ ਜਿਹੜਾ ਬੈਨਰ ਲੱਗਾ ਹੈ ਨਾ, ਉੱਥੇ ਖੁਦਾ ਦੀ ਉਸ ਸਿਫਤ ਨੂੰ ਬਿਆਨ ਕੀਤਾ ਗਿਆ ਜਿਹੜੀ ਇਨਸਾਨੀਅਤ ਹੈ। ਔਰ ਉਸ ਸਿਫਤ ਦੇ ਬਾਰੇ ਸਾਨੂੰ ਕੋਈ ਬਹੁਤ ਜ਼ਿਆਦਾ ਸ਼ਬਦਾਂ ਦੀ ਲੋੜ ਨਹੀਂ ਹੁੰਦੀ, ਬਹੁਤ ਜ਼ਿਆਦਾ ਲਿਪੀ ਪੋਚੀ ਦੀ ਗੱਲ ਨਹੀਂ ਹੁੰਦੀ, ਬਹੁਤ ਜ਼ਿਆਦਾ ਚਤੁਰਾਈਆਂ ਦੀ, ਸਿਆਣਪਾਂ ਦੀ, ਇਹਨਾਂ ਦੀ ਗੱਲ ਨਹੀਂ ਹੁੰਦੀ। ਤੁਹਾਨੂੰ ਯਾਦ ਹੋਵੇਗਾ ਤਾਰੀਖ਼ islam ਦੇ ਵਿੱਚ ਹਜ਼ਰਤ ਮੁਹੰਮਦ ਸਾਹਿਬ ਦੇ ਸਮੇਂ ਪਹਿਲੇ ਮੁਅੱਜ਼ਨ ਹਜ਼ਰਤ ਬਿਲਾਲ, ਉਹਨਾਂ ਦੇ ਬਾਰੇ ਸ਼ਿਕਾਇਤ ਕੀਤੀ ਜਾਂਦੀ ਹੈ। ਕੀ ਸ਼ਿਕਾਇਤ ਹੈ? ਅਸ਼ਹਦੂ ਦਾ ਉਚਾਰਨ ਸਹੀ ਨਹੀਂ ਹੁੰਦਾ। ਕਾਰਨ ਕੀ? ਉਹਨਾਂ ਦੀ ਭਾਸ਼ਾ ਦੇ ਵਿੱਚ ਸ਼ੀਨ ਸ਼ਬਦ ਨਹੀਂ ਹੈ। ਤੇ ਸੱਚ ਜਾਣਿਓ, ਮੁਹੰਮਦ ਸਾਹਿਬ ਨੇ ਕਹਿ ਦਿੱਤਾ ਸੀ, ਉਹ ਤੁਹਾਡੀ ਭਾਸ਼ਾ ਦੀਆਂ ਚਤੁਰਾਈਆਂ ਨੂੰ ਨਹੀਂ ਸਮਝਦਾ, ਉਹ ਤੁਹਾਡੇ ਪਿਆਰ ਨੂੰ ਸਮਝਦਾ ਹੈ। ਔਰ ਸੱਚ ਜਾਣਿਓ, ਮੈਨੂੰ ਯਾਦ ਆ ਜਾਂਦੇ ਨੇ ਸ਼ੇਖ ਸਾਦੀ ਦੇ ਉਸ ਸ਼ਬਦ, ਜਦੋਂ ਉਹ ਆਪਣੀ ਇੱਕ ਗੱਲ 'ਚ ਕਹਿ ਦਿੰਦੇ ਨੇ, ਐ ਇਨਸਾਨ, ਤੈਂ ਬਰਾਇਓ ਵਸਲ ਕਰਦਮ ਆਮਦੀ, ਨੈ ਬਰਾਇਓ ਫਸਲ ਕਰਦਮ ਆਮਦੀ। ਐ ਇਨਸਾਨ, ਮੈਂ ਤਾਂ ਤੈਨੂੰ ਜੋੜਨ ਵਾਸਤੇ ਭੇਜਿਆ ਸੀ। ਇੱਕ ਆਜੜੀ ਸੀ ਨਾ, ਮਸਜਿਦ ਦੇ ਅੱਗੋਂ ਦੀ ਲੰਘ ਰਿਹਾ ਸੀ ਤੇ ਵਾਇਜ਼ ਪੜ੍ਹਾ ਰਿਹਾ ਸੀ ਕਿ ਖੁਦਾ ਲਾ ਮਕਾਮ ਹੈ। ਸੱਚਮੁੱਚ ਗੁਰਬਾਣੀ ਵੀ ਇਹੀ ਕਹਿੰਦੀ ਹੈ, ਖੁਦਾ ਲਾ ਮਕਾਮ ਹੈ, ਸਭੇ ਘਟ ਰਾਮ ਬੋਲੇ। ਜਿਹੜਾ ਹਰ ਪਾਸੇ ਹੈ, ਉਸ ਦਾ ਇੱਕ ਮਕਾਨ ਕਿੱਥੇ ਹੋ ਸਕਦਾ ਹੈ? ਖੁਦਾ ਲਾ ਸ਼ਰੀਕ ਹੈ। ਸੱਚਮੁੱਚ ਸੱਚ ਹੈ, ਤਿਸ ਜੇਵਡ ਹੋਰ ਸ਼ਰੀਕ ਹੋਵੇ ਤਾਂ ਆਖੀਏ, ਗੁਰੂ ਪਾਤਸ਼ਾਹ ਨੇ ਕਿਹਾ। ਖੁਦਾ ਲਾਵਾਰਿਸ ਹੈ, ਸੱਚਮੁੱਚ ਲਾਵਾਰਿਸ ਹੈ, ਕਿਉਂਕਿ ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਜਿਹੜਾ ਖੁਦਾ ਸਭ ਦਾ ਮਾਂ ਪਿਤਾ ਹੈ, ਉਸ ਦਾ ਵਾਰਿਸ ਕੌਣ ਹੋ ਸਕਦਾ ਹੈ? ਤੇ ਇੱਕ ਆਜੜੀ ਇਹੀ ਸੋਚ ਕੇ ਖੁਦਾ ਦੇ ਨਾਲ ਅਭੇਦ ਹੋ ਗਿਆ, ਗੱਲਾਂ ਕਰਨ ਲੱਗਾ, "ਐ ਖੁਦਾ, ਮੈਨੂੰ ਤੇ ਅੱਜ ਪਤਾ ਲੱਗਾ ਤੂੰ ਵੀ ਮੇਰੇ ਵਰਗਾ ਹੈ, ਤੂੰ ਵੀ ਲਾਵਾਰਿਸ, ਮੈਂ ਵੀ ਲਾਵਾਰਿਸ, ਤੇਰਾ ਵੀ ਸ਼ਰੀਕਾ ਕੋਈ ਨਹੀਂ, ਮੇਰਾ ਵੀ ਸ਼ਰੀਕਾ ਕੋਈ ਨਹੀਂ, ਤੂੰ ਵੀ ਲਾਮਕਾਨ ਤੇ ਮੈਂ ਵੀ ਗਰੀਬ, ਮੇਰੇ ਕੋਲ ਵੀ ਮਕਾਨ ਕੋਈ ਨਹੀਂ। ਆ ਜਾ, ਅਸੀਂ ਤਾਂ ਮਿਲ ਸਕਦੇ ਹਾਂ ਨਾ।"
ਤੇ ਲਾਗੋਂ ਦੀ ਇੱਕ ਸਾਡੇ ਵਰਗਾ ਸਿਆਣਾ ਲੰਘਣ ਡਿਆ ਸੀ, ਉਹਨੇ ਸੋਚਿਆ, ਇਹ ਤੇਰੇ ਵਰਗੇ ਮੈਲੇ ਕੁਚੈਲੇ ਦੇ ਕੋਲ ਖੁਦਾ ਆਵੇਗਾ? ਥੱਪੜ ਮਾਰ ਦਿੱਤਾ। ਪਰ ਜਦੋਂ ਥੱਪੜ ਮਾਰਨ ਲੱਗਾ, ਖੁਦ ਜਾ ਕੇ ਬੈਠਾ ਖੁਦਾ ਦੀ ਇਬਾਦਤ ਦੇ ਵਿੱਚ, ਤੇ ਖੁਦਾ ਦੀ ਇੱਕ ਆਵਾਜ਼ ਆਈ, ਤੈਂ ਬਰਾਇਓ ਵਸਲ ਕਰਦਮ ahmedi, ਮੈਂ ਤੈਨੂੰ ਜੋੜਨ ਵਾਸਤੇ ਭੇਜਿਆ ਸੀ। ਨੈ ਬਰਾਇਓ ਫਸਲ ਕਰਦਮ ahmedi, ਮੈਂ ਤੈਨੂੰ ਤੋੜਨ ਵਾਸਤੇ ਨਹੀਂ ਸੀ ਭੇਜਿਆ। ਸੋ ਅੱਜ ਜਿਹੜਾ ਸਮਾਂ ਹੈ, ਇਹ ਜੋੜਨ ਦੇ ਵਾਸਤੇ ਹੈ। ਤੁਸੀਂ ਕਿਤੇ ਪੜ੍ਹੋ ਇਤਿਹਾਸ ਨੂੰ, ਮੈਂ ਸੋਚਦਾ ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਇੱਥੇ ਗੱਲ ਬਿਆਨ ਕੀਤੀ ਗਈ ਸੀ ਕਿ ਕੁਝ ਲੋਕਾਂ ਨੇ ਸਿੱਖ ਧਰਮ ਦੇ ਖਿਲਾਫ ਕੁਝ ਟਿੱਪਣੀਆਂ ਕੀਤੀਆਂ ਨੇ, ਤਾਂ ਮੈਂ ਉਸ ਦਿਨ ਇੱਕ ਗੱਲ ਕਹਿ ਦਿੱਤੀ ਸੀ ਕਿ ਜਿਸ ਇਨਸਾਨ ਨੇ ਹਜ਼ਰਤ ਮਿਰਜ਼ਾ ਗੁਲਾਮ ਅਹਿਮਦ ਕਾਦੀਆਂ ਦਾ ਜੀਵਨ ਜਾਂ ਫਿਰ ਉਸ ਤੋਂ ਬਾਅਦ ਵਸੀਮ ਅਹਿਮਦ ਸਾਹਿਬ ਦੀ ਕਿਤਾਬ ਜਾਂ ਫਿਰ ਕੁਰਾਨ ਮਜੀਦ ਜਾਂ ਫਿਰ ਫੈਜ਼ਾਨ ਸੁੰਨਤ ਜਾਂ ਫਜ਼ਾਇਲ ਅਮਾਲ ਤੇ ਜਾਂ ਫਿਰ ਪਾਵਨ ਹਦੀਸ ਨੂੰ ਪੜ੍ਹਿਆ ਹੈ, ਉਹ ਮਨੁੱਖ ਇਹ ਗੱਲ ਨਹੀਂ ਕਰ ਸਕਦਾ। ਤੇ ਜਿਸ ਨੇ ਇਹ ਪੜ੍ਹਿਆ ਨਹੀਂ ਹੈ, ਫਿਰ ਉਹ ਮੁਸਲਮਾਨ ਵੀ ਨਹੀਂ ਹੋ ਸਕਦਾ। ਇਹ ਮੈਂ ਕਹਿੰਦਾ ਕਿ ਜਿਸ ਨੇ ਇਹਨਾਂ ਨੂੰ ਨਹੀਂ ਪੜ੍ਹਿਆ, ਉਹ ਮੁਸਲਮਾਨ ਨਹੀਂ ਹੋ ਸਕਦਾ। ਕਿਉਂ ਨਹੀਂ ਹੋ ਸਕਦਾ? ਕਿਉਂਕਿ ਇੱਥੋਂ ਦੀ ਹੀ ਨਾਜ਼ਰ ਦਾਵਤੇ ਤਬਲੀਗ ਦੇ ਦੁਆਰਾ ਇੱਕ ਛਪਾਈ ਗਈ ਕਿਤਾਬ, ਜਿਸ ਦੇ ਲੇਖਕ ਵਸੀਮ ਅਹਿਮਦ ਸਾਹਿਬ ਸਨ, ਉਹਨਾਂ ਨੇ ਉਸ ਕਿਤਾਬ ਦੀ ਡੈਡੀਕੇਸ਼ਨ, ਸਮਰਪਣ ਦੇ ਵਿੱਚ ਇੱਕ ਸ਼ਬਦ ਲਿਖਿਆ। ਕਹਿੰਦੇ ਕਿ ਮੈਂ ਸ਼ੁਕਰਗੁਜ਼ਾਰ ਹਾਂ ਮਿਰਜ਼ਾ ਗੁਲਾਮ ਅਹਿਮਦ ਕਾਦੀਆਂ ਦਾ, ਜਿਨ੍ਹਾਂ ਨੇ ਗੁਰੂ ਨਾਨਕ ਨੂੰ ਸਾਡੇ ਤੇ ਸਾਨੂੰ ਗੁਰੂ ਨਾਨਕ ਦੇ ਰੂਬਰੂ ਕਰ ਦਿੱਤਾ। ਮੈਂ ਜਦੋਂ ਅਗਲੇ ਸ਼ਬਦ ਪੜ੍ਹੇ ਤਾਂ ਮਿਰਜ਼ਾ ਗੁਲਾਮ ਅਹਿਮਦ ਕਾਦੀਆਂ ਦੇ ਸ਼ਬਦ ਸੀ। ਉਹ ਸ਼ਬਦ ਸੀ ਜਿਹੜੇ ਉਹਨਾਂ ਨੇ ਚਸ਼ਮਾ ਮਾਰਫਤ ਵਿੱਚ ਕਹੇ ਨੇ। ਕਹਿੰਦੇ ਨੇ, ਜਿਸ ਇਨਸਾਨ ਨੂੰ ਇਲਮ ਹੈ ਨਾ, ਖੁਦਾ ਦਾ ਇਲਮ ਹੈ, ਤੇ ਜਿਹੜਾ ਗੁਰੂ ਨਾਨਕ ਸਾਹਿਬ ਨੂੰ ਜਾਣਦਾ ਹੈ ਕਿ ਉਹ ਮਰਦੇ ਖੁਦਾ ਸੀ, ਸੱਚ ਜਾਣਿਓ, ਉਹਨੂੰ ਪਤਾ ਹੋਵੇਗਾ ਕਿ ਗੁਰੂ ਨਾਨਕ ਸਾਹਿਬ ਨੇ ਮਾਇਆ ਦੇ ਕਿੰਨੇ ਪਰਦੇ ਪਾੜ ਕੇ ਦੁਨੀਆ ਦੇ ਵਿੱਚੋਂ ਝੂਠੀਆਂ ਰੋਹ ਰੀਤਾਂ ਨੂੰ ਖਤਮ ਕਰਕੇ ਖੁਦਾ ਦੀ ਇੱਕ ਤੌਹੀਦ ਦੀ ਗੱਲ ਕੀਤੀ ਹੈ। ਇਹੀ ਸਿੱਖ ਧਰਮ ਦੇ ਵਿੱਚ ਤੇ islam ਦੇ ਵਿੱਚ ਇੱਕ ਸਾਂਝਾ ਗੁਣ ਹੈ, ਤੌਹੀਦ, ਇੱਕ ਪਰਮਾਤਮਾ ਨੂੰ ਮੰਨਣਾ। ਮੈਂ ਕਈ ਵਾਰ ਹੈਰਾਨ ਹੋ ਜਾਂਦਾ ਕਿ ਜਦੋਂ ਜ਼ਮਾਤੇ ਅਹਿਮਦੀਆ ਦੇ ਨਾਲ ਜ਼ਮਾਤ ਸ਼ਬਦ ਆਉਂਦਾ ਹੈ ਨਾ, ਤਾਂ ਮੈਨੂੰ ਇਹ ਗੱਲ ਬੜੀ ਚੰਗੀ ਲੱਗਦੀ ਹੈ, ਕਿਉਂਕਿ ਸਿੱਖ ਧਰਮ ਦੇ ਵਿੱਚ ਔਰ islam ਦੇ ਵਿੱਚ ਇੱਕ ਗੱਲ ਬੜੀ ਸਾਂਝੀ ਹੈ, ਉਹ ਹੈ ਇਨਫਰਾਦ ਔਰ ਇਕੱਠੇ ਹੋਣਾ ਸੰਗਤ ਦੇ ਵਿੱਚ, ਜਮਾਤ ਦੇ ਵਿੱਚ, ਔਰ ਦੂਸਰਾ ਇਕੱਲੇ ਬਹਿ ਕੇ ਵੀ ਖੁਦਾ ਦੀ ਬੰਦਗੀ ਕਰਨੀ। ਇਹ ਦੋ ਗੱਲਾਂ ਸਿੱਖ ਧਰਮ ਦੇ ਵਿੱਚ ਵੀ ਨੇ। ਔਰ ਜਦੋਂ ਇਹਨਾਂ ਦੋਹਾਂ ਗੱਲਾਂ ਨੂੰ ਅਸੀਂ ਅੱਗੇ ਲਾ ਕੇ ਚੱਲਦੇ ਹਾਂ, ਤਾਂ ਫਿਰ ਉਸ ਤੋਂ ਅੱਗੇ ਗੱਲ ਸ਼ੁਰੂ ਹੋ ਜਾਂਦੀ ਹੈ ਹੱਕ ਦੀ, ਰਜ਼ਾ ਦੀ ਔਰ ਹੁਕਮ ਦੀ। ਔਰ ਸੱਚ ਜਾਣਿਓ, ਸਿੱਖ ਦਾ ਜੀਵਨ ਹੈ ਹੁਕਮ ਰਜ਼ਾਈ ਚੱਲਣਾ, ਨਾਨਕ ਲਿਖਿਆ ਨਾਲ। ਹੁਕਮ ਔਰ ਰਜ਼ਾ ਦੇ ਵਿੱਚ ਰਹਿਣਾ। ਔਰ ਮਿਰਜ਼ਾ ਗੁਲਾਮ ਅਹਿਮਦ ਸਾਹਿਬ ਕਾਦੀਆਂ ਨੇ ਬਹੁਤ ਜਗ੍ਹਾ ਤੇ ਇਸ ਗੱਲ ਦੀ ਆਪਣੀਆਂ ਲਿਖਤਾਂ ਦੇ ਵਿੱਚ ਗੱਲ ਕੀਤੀ ਹੋਈ ਹੈ। ਔਰ ਇਸੇ ਕਰਕੇ ਜੇਕਰ ਅਸੀਂ ਅੱਜ ਆਪਣੀ ਜ਼ਿੰਦਗੀ ਨੂੰ ਹੁਕਮ ਤੇ ਰਜ਼ਾ ਦੇ ਵਿੱਚ ਰਹਿੰਦਿਆਂ ਉਸ ਕਾਦਰ ਦੀ ਕੁਦਰਤ ਦੇ ਵਿੱਚ ਲੈ ਕੇ ਚੱਲੀਏ ਨਾ, ਤੇ ਮੈਂ ਹੈਰਾਨ ਹੋ ਜਾਂਦਾ। ਇੱਕ ਥਾਂ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਫਰਮਾਉਂਦੇ ਨੇ, ਕੋਟ ਤੁਰੰਗ ਕੁਰੰਗ ਸੇ ਕੂਦਤ ਪਉਨ ਕੇ ਗੌਨ ਕੋ ਜਾਤ ਨਿਵਾਰੇ। ਇਸ ਕੁਦਰਤ ਦੇ ਵਿੱਚ ਬੜੇ ਘੋੜੇ ਦੌੜ ਰਹੇ ਨੇ, ਹਿਰਨਾਂ ਵਾਂਗੂ ਤੇਜ਼ ਦੌੜਨ ਵਾਲੇ। ਔਰ ਸੱਚ ਜਾਣਿਓ, ਇੰਜ ਲੱਗਦਾ ਹੈ ਜਿਵੇਂ ਉਹ ਹਵਾ ਤੋਂ ਵੀ ਤੇਜ਼ ਦੌੜ ਰਹੇ ਹੋਣ। ਤੇ ਜਦੋਂ ਮੈਂ ਇਸ ਗੱਲ ਨੂੰ ਸੋਚਦਾ ਹਾਂ ਨਾ, ਤੇ ਮੇਰੀ ਮਾਨਸਿਕਤਾ ਦੇ ਵਿੱਚ ਮੁਹੰਮਦ ਸਾਹਿਬ ਦੀ ਗੱਲ ਆ ਜਾਂਦੀ ਹੈ, ਹਜ਼ਰਤ ਮੁਹੰਮਦ ਸਾਹਿਬ ਦੀ ਗੱਲ, ਜਦੋਂ ਉਹ ਕਹਿੰਦੇ ਨੇ ਕਿ ਖੁਦਾ ਨੇ, ਜਰਾ ਉਸ ਕੁਦਰਤ ਦੇ ਕਰਿਸ਼ਮੇ ਨੂੰ ਵੇਖਿਓ। ਮੁਹੰਮਦ ਸਾਹਿਬ ਕਹਿੰਦੇ ਨੇ, ਖੁਦਾ ਨੇ ਤੁਹਾਡੇ ਵਾਸਤੇ ਮਗਰਿਬ ਤੇ ਮਸ਼ਰਿਕ ਦੇ ਵਿੱਚ, ਪੂਰਬ, ਪੱਛਮ, ਉੱਤਰ ਤੇ ਦੱਖਣ ਦੀਆਂ ਹਵਾਵਾਂ ਦੇ ਵਿੱਚੋਂ ਕਿਤਿਓਂ ਸਟਰੈਂਥ ਲਈ, ਕਿਤਿਓਂ ਵੈਲੋਸਿਟੀ ਲਈ, ਕਿਤਿਓਂ ਇੰਟੈਲੀਜੈਂਟ ਲਿਆ ਔਰ ਕਿਤਿਓਂ ਉਹਨਾਂ ਨੇ ਸਪਿਰਿਟ ਲੈ ਕੇ, ਕਿਤਿਓਂ ਰੂਹਾਨੀਅਤ ਲਈ, ਕਿਤਿਓਂ ਉਹਨਾਂ ਨੇ ਤਾਕਤ ਲਈ, ਕਿਤਿਓਂ ਉਹਨਾਂ ਨੇ ਸਿਆਣਪ ਲਈ, ਕਿਤਿਓਂ ਬਲ ਲਿਆ ਤੇ ਮਨੁੱਖਤਾ ਦੇ ਵਾਸਤੇ ਬਣਾ ਦਿੱਤਾ ਘੋੜਾ। ਗੱਲ ਛੋਟੀ ਨਹੀਂ ਹੈ। ਕੁਦਰਤ ਨੂੰ ਸਮਝੋ ਕਿ ਕੁਦਰਤ ਕਿੰਨਾਂ ਦਿਸ਼ਾਵਾਂ ਦੇ ਵਿੱਚੋਂ ਕਿਸ ਤਰ੍ਹਾਂ ਵਹਿ ਰਹੀ ਹੈ। ਅਸੀਂ ਉਸ ਕੁਦਰਤ ਦੇ ਨਾਲ, ਉਸ ਕਾਦਰ ਦੇ ਨਾਲ ਪੁਰਨੂਰ ਹੋਣਾ ਹੈ। ਅੱਜ ਜਿਹੜੀਆਂ ਸਾਡੇ ਸਾਹਮਣੇ ਬੁਰਾਈਆਂ ਨੇ, ਬੁਰਾਈਆਂ ਬਹੁਤ ਨੇ, ਔਰ ਜਿਹੜੀਆਂ ਬੁਰਾਈਆਂ ਨੇ ਉਹ ਹਰ ਮਜ਼ਹਬ ਦੇ ਅੰਦਰ ਵੀ ਨੇ ਔਰ ਹਰ ਮਜ਼ਹਬ ਦੇ ਬਾਹਰ ਵੀ ਨੇ। ਮਜ਼ਹਬਾਂ ਦੀਆਂ ਆਪਸੀ ਬੁਰਾਈਆਂ ਵੀ ਨੇ। ਕਈ ਤਰ੍ਹਾਂ ਦੀਆਂ ਕਠਿਨਾਈਆਂ ਦਾ ਸਾਨੂੰ ਸਾਹਮਣਾ ਹਰ ਧਰਮ ਨੂੰ ਕਰਨਾ ਪੈ ਰਿਹਾ। ਜਿਸ ਪਵਿੱਤਰ ਸਰਜ਼ਮੀਨ ਦੇ ਉੱਪਰ ਅਸੀਂ ਬੈਠੇ ਹਾਂ ਨਾ, ਸੱਚ ਜਾਣਿਓ, ਇਹ ਪੰਜਾਬ ਦੀ ਧਰਤੀ, ਇੱਥੇ ਤਿੰਨ ਧਰਮਾਂ ਨੇ ਇਸ ਰੂਪ ਦੇ ਵਿੱਚ ਸੰਸਾਰ ਦੇ ਵਿੱਚ ਆਪਣਾ ਵਾਧਾ ਕੀਤਾ ਹੈ। ਬੁੱਧ ਧਰਮ ਨੇ ਸੰਘ ਪ੍ਰਣਾਲੀ ਨੂੰ ਜਨਮ ਦਿੱਤਾ ਹੈ। ਪਰ ਜਦੋਂ ਬੁੱਧ ਦਾ ਸਦਾਚਾਰ ਦਾ ਗੁਣ ਹੌਲੀ ਹੌਲੀ ਟੁੱਟਦਾ ਗਿਆ ਤੇ ਬੁੱਤ ਪ੍ਰਸਤੀ ਸ਼ੁਰੂ ਹੋ ਗਈ, ਬੁੱਧ ਧਰਮ ਇਸ ਤੋਂ ਖਤਮ ਹੋ ਗਿਆ, ਇਸ ਸੰਸਾਰ ਦੇ ਇਸ ਹਿੱਸੇ ਦੇ ਵਿੱਚੋਂ ਖਤਮ ਹੋ ਕੇ ਹੋਰ ਕਿਸੇ ਪਾਸੇ ਚਲਾ ਗਿਆ। ਗੁਰੂ ਪਾਤਸ਼ਾਹ ਨੇ ਗੁਰ ਸੰਗਤ ਕੀਨੀ khalsa, ਗੁਰੂ ਗੋਬਿੰਦ singh ਮਹਾਰਾਜ ਨੇ ਸੰਦੇਸ਼ ਦਿੱਤਾ ਕਿ ਖਾਲਸੇ ਨੂੰ, ਸੰਗਤ ਨੂੰ khalsa ਬਣਾ ਦਿੱਤਾ। ਸੋ ਇੱਕ ਸੰਘ ਸੀ, ਇੱਕ ਸੰਗਠਨ ਸੀ, ਜਿਸ ਦੇ ਵਿੱਚ ਸਿੱਖ ਕੌਮ ਦੇ ਵਿੱਚ ਜਿਹੜੀ ਉਹ ਇਕੱਠੇ ਰਹਿਣ ਦਾ ਗੁਣ ਔਰ ਕੌਮੀ ਗੁਣ ਜਿਹੜੇ ਸੀਗੇ, ਉਹ ਅੱਗੇ ਪ੍ਰਵਾਹਿਤ ਹੁੰਦੇ ਰਹੇ। ਇਸੇ ਤਰ੍ਹਾਂ ਜ਼ਮਾਤ, ਜ਼ਮਾਤ ਦੇ ਵਿੱਚ ਵੀ ਇਹੀ ਹੁੰਦਾ ਹੈ ਕਿ ਜ਼ਮਾਤ ਦੇ ਵਿੱਚ ਅਸੀਂ ਸਮੁੱਚੀ ਕੌਮੀਅਤ ਦੇ ਨਿਘਾਰ ਤੇ ਪ੍ਰਚਾਰ ਦੀ ਗੱਲ ਇਕੱਠੇ ਰੂਪ 'ਚ ਬਹਿ ਕੇ ਕਰ ਸਕਦੇ ਹਾਂ। ਪਰ ਸੱਚ ਜਾਣਿਓ, ਇਹੀ ਤੌਹੀਦ ਦੀ ਗੱਲ ਹੈ। ਤੌਹੀਦ ਦੇ ਵਿੱਚ ਅਸੀਂ ਇੱਕ ਪਰਮਾਤਮਾ ਦੀ ਗੱਲ ਕਰਨੀ ਹੁੰਦੀ ਹੈ, ਇੱਕ ਈਸ਼ਵਰ ਨੂੰ ਮੰਨਣਾ ਹੁੰਦਾ ਹੈ। ਤੇ ਅੱਜ ਅਸੀਂ ਜਦੋਂ ਆਲੇ ਦੁਆਲੇ 'ਚ ਵੇਖਦੇ ਹਾਂ, ਤੌਹੀਦ ਦੇ ਨਾਲ ਕਿਹੜੀ ਚੀਜ਼ ਨਹੀਂ ਚੱਲ ਸਕਦੀ, ਸਾਨੂੰ ਸਾਰਿਆਂ ਨੂੰ ਪਤਾ ਹੈ। ਤੁਸੀਂ ਕਿਤੇ ਮੇਰੇ ਖਿਆਲ ਦੇ ਨਾਲ, ਕਿਉਂਕਿ ਮੈਂ ਇਸ ਮਜ਼ਹਬ ਦੇ ਨਾਲ ਇੰਨਾ ਵਾਕਿਫ ਨਹੀਂ ਹਾਂ ਜਿੰਨਾ ਤੁਸੀਂ ਹੋਵੋਗੇ, ਪਰ ਫਿਰ ਵੀ ਕਿਤੇ ਕੁਰਾਨ ਮਜੀਦ ਦੇ ਵਿੱਚ ਅਸੀਂ ਸੂਰਾ ਅਲ ਹਮਜ਼ਾ ਪੜ੍ਹਦੇ ਹਾਂ ਨਾ, ਉਹਦੇ ਵਿੱਚ ਕੁਝ ਬੁਰਾਈਆਂ ਦੀ ਗੱਲ ਹੈ। ਉਹ ਬੁਰਾਈਆਂ ਦੇ ਵਿੱਚ ਜੂਆ ਵੀ ਆ ਜਾਂਦਾ ਹੈ, ਸ਼ਰਾਬ ਵੀ ਆ ਜਾਂਦੀ ਹੈ, ਉਸ ਤੋਂ ਇਲਾਵਾ ਜੋਤਸ਼ੀਆਂ ਦੀ ਗੱਲ, ਭਵਿੱਖ ਦੱਸਣ ਵਾਲਿਆਂ ਦੀ ਗੱਲ ਵੀ ਆ ਜਾਂਦੀ ਹੈ ਤੇ ਹੋਰ ਵੀ ਕਈ ਬੁਰਾਈਆਂ ਆ ਜਾਂਦੀਆਂ ਨੇ।
ਜਦੋਂ ਤੁਸੀਂ ਸੂਰਾ ਇਸਰਾ ਨੂੰ ਪੜ੍ਹਦੇ ਹੋ, ਉਹਦੇ ਵਿੱਚ ਨਿੰਦਿਆ ਚੁਗਲੀ ਦੀ ਗੱਲ ਆ ਜਾਂਦੀ ਹੈ। ਤੇ ਇਹ ਬੁਰਾਈਆਂ ਜਿਹੜੀਆਂ ਨੇ, ਇਹ ਤਾਂ ਸਾਰੀ ਮਨੁੱਖਤਾ ਦੇ ਵਾਸਤੇ ਨੇ। ਔਰ ਸੱਚ ਜਾਣਿਓ, ਜਿਹੜੇ ਮਨੁੱਖਤਾ ਦੇ ਰਹਿਬਰ ਹੁੰਦੇ ਨੇ, ਉਹਨਾਂ ਦੀ ਮਾਨਸਿਕਤਾ ਦੇ ਵਿੱਚ, ਉਹਨਾਂ ਦੀ ਨਜ਼ਰ ਦੇ ਵਿੱਚ ਜਿਹੜਾ ਖੁਦਾ ਹੈ ਜਾਂ ਖੁਦਾ ਦੀ ਕਲਾਮ ਹੈ, ਉਹਦਾ ਸਤਿਕਾਰ ਕਿੰਨਾ ਹੁੰਦਾ ਹੈ। ਸਾਹਿਬ ਸ੍ਰੀ ਗੁਰੂ ਗੋਬਿੰਦ, ਮੇਰਾ ਵਕਤ ਸਮਾਪਤ ਹੈ ਜੀ, ਇੱਕ ਗੱਲ ਕਹਿ ਕੇ ਸਮਾਪਤੀ ਕਰਨ ਲੱਗਦਾ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਮੇਂ ਦੇ ਜ਼ੁਲਮ ਦੇ ਸ਼ਿਕਾਰ ਹੁੰਦੇ ਨੇ, ਚਾਰ ਫਰਜ਼ੰਦ ਸ਼ਹੀਦ ਹੁੰਦੇ ਨੇ, ਮਾਤਾ ਸ਼ਹੀਦ, ਪਿਤਾ ਸ਼ਹੀਦ, ਅਨੰਦਪੁਰ ਸਾਹਿਬ ਛੱਡਣਾ ਪੈਂਦਾ ਹੈ। ਔਰੰਗਜ਼ੇਬ ਨੂੰ ਇੱਕ ਚਿੱਠੀ ਲਿਖਦੇ ਨੇ, ਕਹਿੰਦੇ ਨੇ, ਔਰੰਗਜ਼ੇਬ, ਚਿਹਾਂ ਸ਼ੁਦ ਕਿ ਬਚਗਾਂ ਕੁਸ਼ਤਾਂ ਚਾਰ, ਕਿ ਬਾਕੀ ਬਿਮਾਂਦਸਤ ਪੇਚੀਦਾ ਮਾਰ। ਔਰੰਗਜ਼ੇਬ, ਮੇਰੇ ਚਾਰ ਫਰਜ਼ੰਦ ਸ਼ਹੀਦ ਹੋ ਗਏ। ਗੁਰਸਨਾਹ ਕਿ ਕਾਰੇ ਕੁਨਦ 40 ਨਰ, ਬਾ ਦਹਿਲਾਕ ਬਰ ਆਇਦ ਬਰੋ ਬੇਖਬਰ। ਔਰੰਗਜ਼ੇਬ, ਮੇਰੇ 40 ਸਿੱਖਾਂ ਦੇ ਉੱਪਰ ਤੇਰੀ ਜ਼ਾਲਮ ਫੌਜ ਨੇ ਹਮਲਾ ਕੀਤਾ, ਉਹ ਵੀ ਸ਼ਹੀਦ ਹੋ ਗਏ। ਪਰ ਸੱਚ ਜਾਣੀਂ, ਸਭ ਕੁਝ ਗਿਆ, ਮੇਰੇ ਤੋਂ ਵਿਸਰ ਗਿਆ, ਮੈਂ ਇੱਕ ਚੀਜ਼ ਨੂੰ ਸੰਭਾਲ ਕੇ ਰੱਖਿਆ। ਤੁਰਾ ਗਰ ਬਬਾਇਦ ਬਕੌਲੇ ਕੁਰਾਨ, ਬਨਿਜ਼ਦ ਸ਼ੁਮਾ ਰਾ ਰਸਾਨਮ ਹਮਾਂ। ਮੈਂ ਤੇਰੀ ਭੇਜੀ ਹੋਈ ਪਵਿੱਤਰ ਕੁਰਾਨ ਨੂੰ ਅਜੇ ਤੱਕ ਸੰਭਾਲ ਕੇ ਰੱਖਿਆ ਹੈ, ਜਿਸ ਤੇ ਤੂੰ ਲਿਖਿਆ ਸੀ ਕਿ ਤਸ਼ਰੀਫ ਦਰ ਕਸਬਾ ਕਾਂਗੜ ਕੁਨਦ, ਵਜ਼ਾਂ ਪਸ ਮੁਲਾਕਾਤ ਬਾਹਮ ਸ਼ਵਦ। ਸੋ ਗੁਰੂ ਸਵਾਰਿਓ, ਇਸ ਮਜਲਿਸ ਦੇ ਵਿੱਚ, ਇਸ ਇਕੱਤਰਤਾ ਦੇ ਵਿੱਚ, ਇਸ ਕਨਵੈਨਸ਼ਨ ਦੇ ਵਿੱਚ ਅਸੀਂ ਆਏ ਹਾਂ ਨਾ, ਤੇ ਅਸੀਂ ਤੌਹੀਦ ਦੀ ਗੱਲ ਲੈ ਕੇ ਚੱਲੀਏ। ਤੇ ਸੱਚ ਜਾਣਿਓ, ਅੱਜ ਜੇ ਤੌਹੀਦ ਨੂੰ ਅਸੀਂ ਸੰਸਾਰ ਦੇ ਵਿੱਚ ਪ੍ਰਚਾਰਨਾ ਹੈ, ਇੱਕ ਖੁਦਾ ਦੀ ਗੱਲ ਕਰਨੀ ਹੈ, ਤਾਂ ਜਿੰਨੇ ਵੀ ਸਾਡੀਆਂ ਉਹ ਅਲਾਮਤਾਂ ਨੇ ਜਿਨ੍ਹਾਂ ਦੇ ਵਿੱਚ ਚਾਹੇ ਸ਼ਿਰਕ ਫਿਲ ਇਬਾਦਤ ਆ ਜਾਵੇ ਜਾਂ ਫਿਰ ਕੁਛ ਵੀ ਆ ਜਾਵੇ, ਸ਼ਿਰਕ ਫਿਲ ਇਲਮ ਆ ਜਾਵੇ ਜਾਂ ਫਿਰ ਸ਼ਿਰਕ ਫਿਲ ਕੁਦਰਤ ਆ ਜਾਵੇ, ਜਿਵੇਂ ਵੀ ਸਾਡੇ ਇਵੇਂ ਗੁਨਾਹ ਨੇ ਜਿਹੜੇ, ਇਹਨਾਂ ਨੂੰ ਛੱਡਣਾ ਪਵੇਗਾ ਤੇ ਸਾਨੂੰ ਉਸ ਦੇ ਨਾਲ ਜੁੜਨਾ ਪਵੇਗਾ, ਜਿਸ ਦੇ ਬਾਰੇ ਗੁਰਬਾਣੀ ਨੇ ਬੜਾ ਸਪਸ਼ਟ ਫੈਸਲਾ ਦੇ ਦਿੱਤਾ ਹੈ, ਤੈਂ ਪੜ੍ਹਿਆ ਇੱਕ, ਮਨ ਧਰਿਆ ਇੱਕ, ਕਰ ਇੱਕ ਵਖਾਣਿਓ, ਨਾਇਣ ਬੈਣ ਮੋਹ ਇੱਕ ਇੱਕ, ਦੋਇ ਠਾਇ ਨਾ ਜਾਣਿਓ, ਸੁਪਨ ਇੱਕ, ਪ੍ਰਤੱਖ ਇੱਕ, ਏਕਸ ਮੈਂ ਲੀਣਿਓ। ਕਿਤੇ ਸੁਪਨੇ ਦੇ ਵਿੱਚ ਵੀ ਇੱਕ ਤੋਂ ਬਿਨਾਂ ਤੁਹਾਡੇ ਮਨ ਦੇ ਵਿੱਚ ਦੂਸਰਾ ਨਾ ਆ ਜਾਵੇ। ਬਹੁਤ ਬਹੁਤ ਮਿਹਰਬਾਨੀ।
ਨਾਰਾ ਤਕਬੀਰ, ਨਾਰਾ ਤਕਬੀਰ, ਇਨਸਾਨੀਅਤ, ਹਜ਼ਰਤ ਬਾਬਾ ਨਾਨਕ ਜੀ ਕੀ, ਹਜ਼ਰਤ ਬਾਬਾ ਨਾਨਕ ਜੀ ਕੀ, ਨਾਰਾ ਤਕਬੀਰ।
ਬਹੁਤ ਧੰਨਵਾਦ ਡਾਕਟਰ।